ਮੇਰਾ ਨਾਮ ਹੈਗਾ ਜਗਮੀਤ ਸਿੰਘ ਮੈਂ ਹੈਗਾ ਤਲਵੰਡੀ ਚੌਧਰੀਆਂ ਦੇ ਰਹਿਣ ਵਾਲਾ ਜੀ ਸਾਡੇ ਸੀ ਪ੍ਰੋਗਰਾਮ ਹੁਣ 10 ਮਿੰਟ ਪਹਿਲਾਂ ਸਾਡੇ ਮਾਸੀ ਹੁਣੀ ਇੱਥੋਂ ਨਿਕਲੇ ਆ ਸੁਲਤਾਨਪੁਰ ਪਹੁੰਚੇ ਆ ਸੁਲਤਾਨਪੁਰ ਪਹੁੰਚਦੇ ਆ ਸਾਡੀ ਮੂੰਹ ਬੰਨੇ ਵਾਲੇ ਦੋ ਜਣੇ ਮੋਟਰਸਾਈਕਲ ਤੇ ਆਤਮਾਰੀ ਮੋਟਰਸਾਈਕਲ ਟੁੱਟ ਗਿਆ ਟੁੱਟ ਕੇ ਵਾਲੀਆਂ ਲਾ ਕੇ ਭੱਜ ਗਏ ਆ ਕਿਉਂ ਆ ਬੋਲੋ ਕਿਤਾ ਦਾ ਕੀ ਗੱਲ ਮੈਨੂੰ ਇਹ ਟੈਨ ਟੋਇਆ ਕਿਹਦੀ ਭਾਈ ਕੀ ਤੁਹਾਡਾ ਨਾਮ ਕਿੱਥੋਂ ਰਹਿਣਾ ਭਾਈ ਮੇਰਾ ਨਾਮ ਰਜੀਂਦਰਪਾਲ ਸਿੰਘ ਹੈ ਪਿੰਡ ਆਪਣਾ ਛੇਹੇ ਵਾਲਾ ਜ਼ਿਲ੍ਹਾ ਜਲੰਧਰ ਤਹਿਸੀਲ ਸ਼ਾਹਕੋਟ ਹੈ ਤੇ ਘਟਨਾ ਭਾਈ ਇਦਾਂ ਵੀ ਸਾਡੇ ਇੱਥੇ ਮੇਰੇ ਰਿਸ਼ਤੇਦਾਰ ਰਹਿੰਦੇ ਤਲਵੰਡੀ ਕੀਵਦਰੀਆਂ ਸੀ ਉੱਥੋਂ ਵਾਪਸ ਆਉਂਦੇ ਪਏ ਸੀ ਪਿੰਡ ਨੂੰ ਆਦੇ ਤੇ ਦੋ ਜਾਣੇ ਮੋਟਰਸਾਈਕਲ ਤੇ ਬਾਈਕ ਤੇ ਮਗਰੋਂ ਆਏ ਆ ਮੇਰੀ ਵਾਈਫ ਮਗਰ ਬੈਠੀ ਸੀਗੀ ਪਹਿਲੇ ਉਹਨਾਂ ਨੇ ਇੱਕ ਵਾਲੀ ਕੀਤੀ ਆ ਮੇਰੇ ਸਾਹ ਗੁਰਦੁਆਰੇ ਦੇ ਲਾਟੇ ਆਣ ਕੇ ਮੁੜ ਕੇ ਜਦੋਂ ਦੂਜੀ ਖੇਤੀ ਆਦੋ ਕੰਨ ਵੀ ਉਹਨਾਂ ਦਾ ਜਾਨੀ ਕਿ ਨਾਲ ਹੀ ਸਾਰਾ ਬਾਟ ਗਿਆ ਵੀ ਉਹ ਥੱਲੇ ਡੇਗੇ ਮੋਟਰਸਾਈਕਲ ਛੱਟ ਲੱਗੀ ਬਹੁਤ ਜਿਆਦਾ ਥੱਕ ਲੱਗੀ ਆਈ ਮੋਟਰਸਾਈਕਲ ਭਜਾ ਕੇ ਨਿਕਲ ਗਿਆ ਥਾਣੇ ਦੇ ਕਰੀਬ ਹੀ ਆ ਮੇਰੇ ਸਾਹ ਬਣਾ ਬਿਲਕੁਲ ਲੱਗ ਗਈ ਆ ਜੰਕੀ ਦੇ ਅੱਗੇ ਦੋ ਜਾਨੇ ਹੀ ਭਾਈ ਨਹੀਂ ਦੇਖੇ ਨਹੀਂ ਭਾਈ ਜਿੱਦਾਂ ਆਪਦੇ ਘਰ ਡੇਡੇ ਗਏ ਉਹਨਾਂ ਨੂੰ ਸੰਭਾਲਣ ਲੱਗ ਗਿਆ ਵੀ ਮੋਟਰਸਾਈਕਲ ਲਕੀ ਦਿਨ ਜਾ ਰਹੀ ਮੇਰੇ ਸਾਹਮਣੇ ਸਪਲੈਂਡਰ ਤੇ ਸੀ ਗਿਆ ਛਿਆਂ ਦਾ ਮੂੰਹ ਬਨੇ ਹੋਏ ਸੀ ਲਾਦਾ ਨੰਬਰ ਪਲੇਟ ਹੈ ਨੰਬਰ ਪਲੇਟ ਪਈ ਜਿੱਦਾ ਘਰ ਤੇ ਡੇਬਿਆ ਮੋਟਰਸਾਈਕਲ ਲਲਕੀ ਤੇ ਖੜਾ ਸੀਗਾ ਕੋਈ ਇਨਸਾਫ ਹੀ ਆ ਸਰਕਾਰ ਦਵਾ ਦੇ ਨਹੀਂ ਤਾਂ ਕੋਈ ਆਸ ਹੁੰਦੀ ਨਹੀਂ ਕਿ ਆਪਾਂ ਨੂੰ ਪਤਾ ਹੀ ਆ ਕਿਹੜਾ ਕਿਸ ਨੂੰ ਮਿਲਦਾ ਕੁਝ ਇਨਸਾਫ ਹਾਂਜੀ ਮੇਰਾ ਨਾਮ ਹੈਗਾ ਜਗਮੀਤ ਸਿੰਘ ਮੈਂ ਹੈਗਾ ਤਲਵੰਡੀ ਚੌਧਰੀਆਂ ਦੇ ਰਹਿਣ ਵਾਲਾ ਜੀ ਸਾਡੇ ਸੀ ਪ੍ਰੋਗਰਾਮ ਹੁਣ 10 ਮਿੰਟ ਪਹਿਲੋ ਸਾਡੇ ਮਾਸੀ ਹੁਣ 1910 ਨਿਕਲੇ ਆ ਸੁਲਤਾਨਪੁਰ ਪਹੁੰਚੇ ਆ ਸੁਲਤਾਨਪੁਰ ਪਹੁੰਚਦੇ ਆ ਸਾੜੀ ਮੂੰਹ ਬੱਲੇ ਵਾਲੇ ਦੋ ਜਣੇ ਮੋਟਰਸਾਈਕਲ ਤੇ ਲੱਤ ਮਾਰੀ ਮੋਟਰਸਾਈਕਲ ਛੁੱਟ ਗਿਆ ਛੁੱਟ ਗਿਆ ਵਾਲੀਆਂ ਲਾ ਕੇ ਭੱਜ ਗਿਆ ਵਾਲੀਆਂ ਦਾ ਕੋਈ ਚੱਕਰ ਨਹੀਂ ਘਾਣਾ ਨੁਕਸਾਨ ਹੋਣ ਪੁੱਜ ਗਿਆ ਮੰਨ ਲਓ ਜੇ ਕੋਈ ਜਾਨੀ ਨੁਕਸਾਨ ਹੁੰਦਾ ਫੇ ਗੋਟਾ ਵੇਲੇ ਤਾਂ ਭਗਵੰਤ ਮਾਨ ਸਰਕਾਰ ਕਹਿੰਦੀ ਸੀ ਅਸੀਂ ਇਦਾਂ ਕਰਦਾਂਗੇ ਉਹ ਕਰਦਾਂਗੇ ਥਾਣੇ ਦੇ ਨੇੜੇ ਸੁਲਤਾਨਪੁਰ 로ਦੀ ਦੇ ਕੋਲੋਂ ਚੋਰ ਇਹ ਕਰ ਹੱਸਤਾ ਕਰ ਗਿਆ ਤਾਂ ਗਾਹ ਕੀ ਹੋ ਸਕਦਾ ਤੀ ਆਸਲਾ ਸਾਲਾ ਦੂਰ ਪਿੰਡਾਂ ਵਿੱਚ ਕੀ ਹੋ ਸਕਦਾ ਕੀ ਆਵਾਂਗੇ ਅਸੀਂ ਅਸੀਂ ਐਨਆਰਆਈ ਕਿ ਕੀ ਆਵਾਂਗੇ ਅਸੀਂ ਕਿ ਅੱਗੇ ਕੀ ਕਰਾਂਗੇ ਜਿਤੇ ਦੇਲ ਦੇ ਵੱਲ 3 ਵਜੇ ਆਉਣ ਦੁਪਹਿਰਾਂ ਦੇ 3 ਵਜੇ ਹੋਣ ਦੁਪਹਿਰਾਂ ਦੇ 3 ਵਜੇ ਆ ਕੇ ਕੋਈ ਚੋਰੀ ਕਰਕੇ ਭੱਜ ਜਾਂਦੇ ਆਗੇ ਤੇ ਕੋਈ ਉੱਥੇ ਕੋਈ ਫੈਟ ਚੱਕਰ ਥੋੜੋਗੇ ਮੰਨ ਲਓ ਇੱਕ ਬੰਦੇ ਦਾ ਕੋਈ ਆਦਾ ਨਿਕਲ ਸਕਦਾ ਬਾਹਰ ਕੋਈ ਡਾਰਵਾ 24 ਘੰਟੇ ਇਹ ਰਾਤ ਨੂੰ ਕੀ ਬਾਹਰ ਨਿਕਲਦਾ ਫਿਰ ਦਿਨੇ ਨਹੀਂ ਬਾਹਰ ਨਿਕਲ ਹੁੰਦੇ ਆ ਦੁਪਹਿਰ ਦਿਨ ਦਿਹਾੜੇ ਚੋਰੀਆਂ ਹੋ ਰਹੀਆਂ ਦਿਨ ਦਿਹਾੜੇ ਮੋਟਰਸਾਈਕਲ ਤੇ ਜਾ ਰਹੇ ਆ ਚੋਰ ਆਏ ਆ ਲੱਤ ਮਾਰੀ ਆ ਡਿੰਗ ਪਿਆ ਵਾਲੀਆਂ ਲਾਈਆਂ ਵਾ ਉਹ ਅੰਦਰ ਜਾ ਕੇ ਦੇਖ ਲੋ ਕੀ ਹਾਲ ਹੋਇਆ ਪਿਆ ਜਨਾ ਨਹੀਂ ਦਾ ਗੋਨੋ ਹਸਪੀਟਲ ਪਹੁੰਚ ਗਏ ਹਲਤ ਕਰ ਕੋਈ ਬੋਸ ਮੁਲਾਜ਼ਮ ਕੋਈ ਕੋਈ ਪਹੁੰਚਿਆ ਰਗੜ ਲੱਗੀ ਵੀ ਮੈਂ ਥਾਣੇ ਫੋਨ ਕੀਤਾ ਵਾ ਮੁਲਾਜ਼ਮ ਕਹਿੰਦੇ ਥਾਣੇ ਆ ਕੇ ਰਿਪੋਰਟ ਲਿਖਾਓ ਐਕਸੀਡੈਂਟ ਹੋਇਆ ਉਹਨਾਂ ਰੌਣਾ ਬਣਦਾ ਵਾ ਕਿ ਅਸੀਂ ਥਾਣੇ ਜਾ ਕੇ ਰਿਪੋਰਟ ਲਖੋਣੀ ਆ ਇੱਕ ਨੂੰ ਇਥੋਂ ਇੰਡੀਆ ਦਾ ਹੁਣ ਭਗਵੰਤ ਮਾਨ ਸਰਕਾਰ ਕਿੱਥੇ ਸੁੱਤੀ ਹੋਈ ਆ ਟੋਣੀਆਂ ਲਾ ਕੇ ਲੈ ਗਏ ਕਿਹੜੀ ਕੰਟਰੀ ਤੋਂ ਆਏ ਇਤਨੀ ਤੋਂ ਆਏ ਅਸੀਂ ਹੁਣ ਭਗਵੰਤ ਮਾਨ ਸਰਕਾਰ ਕਿੱਥੇ ਸੁੱਤੀ ਪਈ ਆ ਇਸ ਟਾਈਮ ਦੇ ਵਿੱਚ ਜੋ ਦਿੰਦਿਆਂ ਦੀ ਚੋਰੀ ਹੋ ਰਹੀ ਆ ਪੁਲਿਸ ਵਾਲਿਆਂ ਨੂੰ ਫੋਨ ਕਰਦੇ ਉਹ ਕਹਿੰਦੇ ਥਾਣੇ ਆਓ ਉਹਨਾਂ ਅਸੀਂ ਥ ਠੀਕ ਨਹੀਂ ਕੋਈ ਨਸ਼ੇ ਦੇ ਰੋਗ ਲੱਗੀ ਹੋਵੇ ਭਗਵੰਤਮਾਨ ਸਰਕਾਰ ਨੂੰ ਚਾਹੀਦਾ ਨਸ਼ੇ ਦੇ ਰੋਗ ਲੱਗੀ ਹੋਵੇ ਤਾਂ ਆਪੇ ਨਾ ਚੋਰੀਆਂ ਹੋਣ ਜਦ ਖੁੱਲੇ ਸ਼ਰਿਆਵਾਂ ਨਸ਼ਾ ਮਿਲਦਾ ਜਦੋਂ ਤੇ ਆਏ ਤੇ ਹਰੇਕ ਜੀ ਪਹਿਲਾਂ ਕੀ ਚੀਜ਼ ਨਹੀਂ ਮਿਲਦੀ ਹਰੇਕ ਜੀ ਮਿਲਦੀ ਆ ਨਸ਼ੇ ਪਤੇ ਤੋੜ ਦੇ ਵਿੱਚ ਆ ਕੇ ਅਗਲੇ ਚੋਰੀਆਂ ਕਰਨ ਲਏ ਆ ਅਗਲੇ ਲੱਤ ਮਾਰਦੇ ਆ ਛੁੱਟ ਕੇ ਮੋਟਰਸਾਈਕਲ ਤੇ ਤੁਰੇ ਜਾਂਦੇ ਬੀਬੀਆਂ ਨੂੰ ਲੁੱਟ ਕੇ ਲੈ ਜਾਂਦੇ ਆ ਕੀ ਕਰੂਗਾ ਬੰਦਾ ਇੱਥੇ ਬਾਹਰ ਨਿਕਲ ਕੇ ਮੈਨੂੰ ਪਹਿਲਾ ਹੁੰਦਾ ਸੀਗਾ ਜਿਹੜਾ ਕਿ ਨਸ਼ਾ ਵੇਚਦਾ ਨਾ ਉਹਨੂੰ ਫੜਦੇ ਸੀਗੇ ਹੁਣ ਜਿਹੜਾ ਨਸ਼ਾ ਵੇਚਦੇ ਨਾਲ ਰੋਕਦਾ ਵਾ ਉਹਨੂੰ ਚੱਕ ਕੇ ਅੰਦਰ ਮਾਰਦੇ ਆ ਠੀਕ ਨਹੀਂ ਜੀ ਉਹ ਪਾਣਾ ਸਿੱਧੂ ਕਿਤਾ ਅੰਦਰ ਮਾਰਿਆ ਵੇ ਚਾਕੇ ਕਿਉ ਉਹ ਸੱਚਾ ਹੀਗਾ ਬੰਦਾ ਸੱਚੇ ਬੰਦੇ ਨੂੰ ਅੰਦਰ ਮਾਰਦੇ ਜਿਹੜੇ ਝੂਠੇ ਬੰਦੇ ਆ ਉਹਨਾਂ ਨੂੰ ਬਾਹਰ ਛਰਿਆ ਵੇ ਛੱਡਦੇ ਹੁਣ ਪੁਲਿਸ ਮੁਲਾਜ਼ਮਾਂ ਦਾ ਬੰਦਾ ਇੱਥੇ ਆ ਕੇ ਜਦ ਅਸੀਂ ਫੋਨ ਕੀਤਾ ਵਾ ਨਾਲ ਬਰਜ ਬੰਦਾ ਇੱਥੇ ਆਉਣ ਉਹ ਅੱਗੇ ਉਹ ਕਹਿੰਦੇ ਇੱਥੇ ਆਓ ਉੱਥੇ ਜਾਵਾਂਗੇ 1000 ਰੁਪਏ ਉਹਨਾਂ ਨੂੰ ਦੇ ਕੇ ਆਵਾਂਗੇ ਇੱਕ ਅਹੀ ਵਾਲੀਆਂ ਲਵਾਣੀਆਂ ਇੱਕ ਆੜੇ ਮੰਨ ਲਓ ਜਾਨ ਤੋਂ ਮਹੱਬ ਜਾਨ ਬਚੀ ਆ ਤੇ ਇੱਕ ਅਹੀ ਉਹਨਾਂ ਨੂੰ ਪੈਸੇ ਜਿਹੜਾ ਉਹ ਤੇ ਜਿਹੜਾ ਆ ਗਈ ਪੁਲਿਸ ਮੁਲਾਜ਼ਮਾਂ ਦਾ ਬੰਦਾ ਜਦੋਂ ਫੋਨ ਕੀਤਾ ਮੌਕੇ ਤੇ ਹਾਜ਼ਰ ਹੋਣ ਇਥੇ ਕੋਈ ਹਾਜ਼ਰ ਹੋਣ ਦਾ ਨਾ ਹੀ ਨਹੀਂ ਜੇ ਨਹੀਂ ਦਸੀ ਮੰਨ ਲਓ ਸਲਤਾਨਪੁਰ ਦੀ ਪੁਲਿਸ ਦੇ ਖਿਲਾਫ ਇੰਜ ਜਾ ਕੇ ਐਸਐਸਪੀ ਕੋ ਜਾ ਕੇ ਉੱਪਰ ਜਾ ਕੇ ਇਹਨਾਂ ਦੇ ਖਿਲਾਫ ਵੀ ਕਾਰਵਾਈ ਦੀ ਮੰਗ ਕਰਾਂਗੇ ਜੇ ਮੰਨ ਲਓ ਕੋਈ ਮੌਕੇ ਤੇ ਨਹੀਂ ਪਹੁੰਚਿਆ ਸਲਤਾਨਪੁਰ ਕਿੱਡਾ ਸ਼ਹਿਰ ਆ ਜੇ ਸ਼ਹਿਰ ਦੇ ਵਿੱਚ ਨਹੀਂ ਮੁਲਾਜ਼ਮ ਆ ਰਹੇ ਤਾਂ ਨਾਲ ਦੇ ਪਿੰਡ 'ਚ ਕੋਈ ਕਾਰਨਾ ਪਾ ਦੇ ਤਾਂ ਉੱਥੇ ਕਿੱਥੇ ਜਾਣਗੇ ਹੋਰ ਦੇਖੋ ਮੈਂ 112 ਦੇ ਐਮਰਜੈਂਸੀ ਕਾਲ ਕਰ ਰਿਹਾ ਵਾ ਬਿਜ਼ੀ ਆ ਰਿਹਾ ਵਾ ਕਿੱਧਰ ਜਾਈਏ 112 ਦੇ ਕਾਲ ਕਰ ਰਿਹਾ ਬਿਜ਼ੀ ਆ ਰਿਹਾ ਫਿਰ ਮੈਨੂੰ ਫਿਰ ਮੰਨ ਲਓ ਜੇ ਅਸੀਂ ਕਿਸੇ ਨੂੰ ਮਾਰ ਦਿੱਤਾ ਜੇ ਮੰਨ ਲਓ ਅਸੀਂ ਕਿਸੇ ਨੂੰ ਮਾਰਤਾ ਸਾਡੇ ਘਰੇ ਮਿੰਟ ਚ ਪੁਲਿਸ ਪਹੁੰਚ ਜਾਣੀ ਆ ਸਾਨੂੰ ਚੱਕਣੇ 1 ਮਿੰਟ ਨਹੀਂ ਲਵਾਉਣਾ ਪੁਲਿਸ ਨੇ ਉਥੇ ਸਰਕਾਰਾਂ ਦੇ ਬੰਦੇ ਚੱਕ ਲੈਣਾ 112 ਕੋਈ ਮੁਲਾਜ਼ਮ ਨਹੀਂ ਆ ਰਿਹਾ ਕੋਈ ਐਮਰਜੈਂਸੀ ਕਾਲ ਨਹੀਂ ਲੱਗ ਰਹੀ ਕਿੱਧਰ ਜਾਈਏ ਚੋਰ ਆਏ ਆ ਵਾਲੀਆ ਲਾ ਕੇ ਚੱਲ ਗਏ ਅਗਲੇ ਛੱਟ ਬੇਟ ਲੱਗੀ ਅੰਦਰ ਪਏ ਬ੍ਰਦਰ ਉਹਨਾਂ ਦੇ ਮੈਂ ਦੇਖਿਆ ਚੈੱਕ ਕੀਤਾ ਜਿਹੜੇ ਨੰਬਰ ਤੇ ਉਹਨਾਂ ਨੇ ਲਾਈ ਸੀ ਕਾਲ ਉਹ ਸਾਡੇ ਥਾਣੇ ਦਾ ਨੰਬਰ ਨਹੀਂ ਉਹ 112 ਦੇ ਉੱਤੇ ਉਹਨਾਂ ਨੇ ਪਹਿਲਾਂ ਕਾਲ ਕੀਤੀ ਸੀ ਉਹ ਕਿਤੇ ਬਿਜੀ ਆਉਣਾ ਪਿਆ ਸੀ ਤਾਂ ਕਰਕੇ ਉਹਨਾਂ ਨੇ ਕਿਹਾ ਦੇ ਵੀ ਉਹ ਉਹਨਾਂ ਦੇ ਸਾਨੂੰ ਇਨਫੋਰਮੇਸ਼ਨ ਨਹੀਂ ਮਿਲੀ ਜਿਵੇਂ ਸਾਨੂੰ ਇਨਫੋਰਮੇਸ਼ਨ ਮਿਲੀ ਉਸ ਤੋਂ ਵਿਦਨ 5 ਮਿੰਟ ਅਸੀਂ ਇੱਥੇ ਆ ਗਏ ਉਹ ਮੌਕੇ ਤੇ ਪਹਿਲਾ ਜਿਹੜਾ ਨੰਬਰ ਲਾਇਆ ਮੈਂ ਚੈੱਕ ਕੀਤਾ ਉਹਨਾਂ ਦਾ ਉਹ ਨੰਬਰ ਸਾਡੇ ਥਾਣੇ ਦਾ ਨਹੀਂ ਸੀ ਨੰਬਰ ਹੈਗਾ ਜੀ ਕੋਈ ਨਹੀਂ ਹੋ ਗਿਆ ਕਿ ਜਿਹੜੇ ਪਹਿਲਾਂ ਰਿਪੋਰਟ ਲਸਾਉ ਮੈਂ ਕਹਾਂ ਜੀ ਉਹ ਮੈਂ ਉਹੀ ਤਾਂ ਦੱਸ ਰਿਹਾ ਜੀ ਉਹ ਜਿਹੜਾ ਨੰਬਰ ਚੈੱਕ ਕੀਤਾ ਗਿਆ ਉਹ ਸਾਡੇ ਥਾਣੇ ਦਾ ਨੰਬਰ ਨਹੀਂ ਸੀਗਾ ਉਹਨਾਂ ਨੇ 112 ਤੇ ਕਿਤੇ ਕਾਲ ਕੀਤੀ ਪਰ ਉਹ 12 ਦਾ ਨੰਬਰ ਬਿਜੀ ਆਨ ਕਰਕੇ ਉਹ ਸਾਨੂੰ ਇਨਫੋਰਮ ਨਹੀਂ ਹੋਇਆ ਜੀ ਜੀ 112 ਨੰਬਰ ਕਿੰਨਾ ਬਾਰ ਬਿਜੀ ਆਉਣਾ ਤੇ ਜੀ ਨਹੀਂ ਦੇਖੋ ਜੀ ਉਹ ਸਾਡੇ ਨੰਬਰ ਬਿਲਕੁਲ ਡਿਸਪਲੇ ਹੈ ਜੀ ਜਿਹੜੇ ਥਾਣੇ ਦੇ ਨੰਬਰ ਲੱਗੇ ਪਏ ਸਾਰੇ ਬੋਰਡਾਂ ਤੇ ਲੱਗੇ ਪਏ ਆ ਉਹ ਕੋਈ ਵੀ ਕਿਸੇ ਵੇਲੇ ਉਹ ਬੋਰਡ ਦੇਖ ਕੇ ਵੀ ਸਾਨੂੰ ਕਾਲ ਕਰ ਸਕਦਾ ਤੁਹਾਨੂੰ ਕਾਰਵਾਈ ਤੁਰੰਤ ਹੋਏਗੀ ਜੀ ਇਹ ਵੀ ਅਸੀਂ ਕਾਰਵਾਈ ਤੁਰੰਤ ਕਰ ਰਹੇ ਹਾਂ ਜੀ ਕਾਲ ਵਾਈ ਕੀ ਤਿਆਰੀ ਇਹ 378 2 ਦਾ ਪਰਚਾ ਦਰਜ ਕਰ ਰਹੇ ਹਾਂ ਜੀ ਕੋਈ ਸੀਸੀਟੀ ਵੀ ਹਾਂਜੀ ਚੈੱਕ ਕਰਨ ਲੱਗੇ ਜੀ ਅਸੀਂ ਹੁਣ ਉਹਨਾਂ ਦਾ ਸਟੇਟਮੈਂਟ ਲੈ ਲਿਆ ਤੇ ਟਾਈਮਿੰਗਸ ਲੱਗਦਾ 4 ਇਸ ਤਰ੍ਹਾਂ ਦਾ ਕ੍ਰਾਈਮ ਹੋ ਰਿਹਾ ਬਾ ਮਾਰੀਆਂ ਲੱਗ ਜਾਂਦੀਆਂ ਲੁੱਟਾ ਹੋਆ ਹੋਰ ਉਸ ਬਾਰੇ ਤੁਹਾਡਾ ਕੀ ਅਚ ਦੇਖੋ ਮੈਂ ਜਸਲੀ ਨਿਊਲੀ ਜੇ ਤੁਹਾਡੇ ਕੋਲ ਆਇਆ ਜੇ ਪਹਿਲੋਂ ਤਾਂ ਮੈਨੂੰ ਨਹੀਂ ਪਤਾ ਪਰ ਇਸ ਤੋਂ ਹੁਣ ਤੁਸੀਂ ਆਪ ਹੀ ਦੇਖੋਗੇ ਫਰਕ ਪਾਏਗਾ ਜੀ ਬਹੁਤ ਜ਼ਿਆਦਾ ਸਰ ਇੱਕ ਹੋਰ ਜਿਹੜੇ ਅੱਜ